ਸਵਰਾਜ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੇ ਤਾਂ ਇਹ ਵੀਡੀਓ ਵੈਸੇ ਸ਼ੇਅਰ ਕਰ ਦੇਣੀ ਆ, ਤੇ ਬਾਕੀ ਬਈ ਤੁਸੀਂ ਇਸ ਟਰੈਕਟਰ ਨੂੰ ਤਿਆਰ ਕਰਨ ਵਾਲੇ ਮੁੰਡੇ ਦੀ ਮਿਹਨਤ ਦੇਖ ਕੇ ਨਾ ਆਪੇ ਤੁਸੀਂ ਵੀਡੀਓ ਸ਼ੇਅਰ ਕਰ ਦੇਣੀ ਆ। ਤੁਸੀਂ ਦੇਖੋ ਵੀ ਇਹ Swaraj ਅੱਠ ਸੌ ਪਚਵੰਜਾ ਦਾ ਜਿਹੜਾ ਮਾਡਲ ਆ, ਬਿਲਕੁਲ ਬਾਈ ਨੇ ਅਸਲੀ ਟਰੈਕਟਰ ਵਾਂਗੂ ਤਿਆਰ ਕੀਤਾ। ਇਹ ਕੱਲੀ ਕੱਲੀ ਚੀਜ਼ ਇਹਦੀ ਵਰਕਿੰਗ ਆ, ਜਿਵੇਂ ਅਸਲੀ ਟਰੈਕਟਰ ਦਾ ਕੰਮ ਕਰਦਾ ਉਵੇਂ ਹੀ ਇਹ ਕੰਮ ਕਰਦਾ। ਉਹ ਜਿਵੇਂ ਆ ਸ਼ੋਅ ਖੋਲਣ ਨੂੰ ਉਹਦੇ ਆਹ ਲਾਏ ਹੁੰਦੇ ਆ, ਇਹ ਵੀ ਘੁੰਮਦੇ ਆ। ਦੇਖੋ ਆਹ ਲਓ ਜੀ, ਸ਼ੋਅ ਖੁੱਲ ਗਈ ਆ ਤੇ ਉਵੇਂ ਹੀ ਤਿੰਨ ਸਿਲੰਡਰ ਆ। ਤੇ ਇਹਦੇ ਜਿਵੇਂ ਕਲੱਚ ਵਗੈਰਾ ਕੰਮ ਕਰਦਾ?
ਹਾਂਜੀ ਬਈ, ਕਲੱਚ ਇਹਦਾ ਕੰਮ ਕਰਦਾ ਵਾ, ਆਪਾਂ ਦਿਖਾ ਦਾਂਗੇ।
ਬ੍ਰੇਕ
ਬ੍ਰੇਕ ਵੀ ਇਹਦੇ ਕੰਮ ਕਰਦਾ, ਸਿੰਗਲ ਸਿੰਗਲ ਪੈਡਲ ਆਹ ਲੌਕ ਲੱਗਦਾ ਇਹਨੂੰ।
ਠੀਕ ਆ। ਦੇਖੋ ਮਿੱਤਰੋ, ਜਿਵੇਂ ਸੀਟ ਅਸਲੀ ਟਰੈਕਟਰ ਦੇ ਐਡਜਸਟ ਹੁੰਦੀ ਆ ਨਾ, ਉਵੇਂ ਬਾਈ ਨੇ ਇਸ ਟਰੈਕਟਰ ਦੇ ਵੀ ਆਪਦੇ ਬਣਾ ਕੇ ਲਾਈ ਆ। ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਹੋ ਜਾਂਦੀ ਹੈ ਜਿਵੇਂ ਅਸਲੀ ਟਰੈਕਟਰ ਦੇ ਹੁੰਦੀ ਆ।
ਆਹ ਰਿਵਰਸ ਹੋ ਗਈ ਪੀਟੀਓ, ਠੀਕ ਹੈ, ਇਹ ਰਿਮੋਟ ਤੋਂ ਹੀ ਹੋ ਜਾਂਦੀ ਆ।
ਲਓ ਜੀ, ਠੀਕ ਆ,
ਤੇ ਹੁਣ ਇਧਰੋਂ ਕਲੱਚ ਤੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਇਧਰੋਂ ਰਿਮੋਟ ਤੋਂ ਆਪਣੀ ਆਨ ਆ ਨਾ ਪੀਟੀਓ, ਆ ਪੀਟੀਓ ਖੜ ਗਈ ਇਹਦੀ,
ਹਾਂਜੀ। ਦੇਖੋ ਮਿੱਤਰੋ, ਕਲੱਚ ਨੱਪਣ ਸਾਰ ਜਿਹੜੀ ਪੀਟੀਓ ਇਹਦੀ ਉਹ ਬੰਦ ਹੋ ਗਈ ਆ।
ਖੜ ਗਈ, ਇੰਜਨ ਚੱਲ ਰਿਹਾ।
ਬਾਕੀ ਪੂਰੀ ਡਿਟੇਲ ਦੇ ਵਿੱਚ ਇਸ ਟਰੈਕਟਰ ਦੀ ਵੀਡੀਓ ਦੇਖਣ ਲਈ ਤੁਸੀਂ ਆਪਣੇ YouTube channel ਤੇ ਜਾ ਸਕਦੇ ਹੋ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣਾ ਪੇਜ ਜ਼ਰੂਰ ਫੋਲੋ ਕਰ ਲਿਓ।